ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਮੈਂ ਹੁਣੇ ਪਾਕਿਸਤਾਨ ਜਾ ਕੇ ਆਇਆ,
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਉੱਥੇ ਸਾਡੀ ਗਿਣਤੀ ਬਹੁਤ ਘੱਟ ਆ
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲ੍ਹੇ ਗਏ ਆ ਤੇ ਸਤਾਰਾਂ ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ।
ਤੇ ਬਹੁਤ ਸਾਰੇ ਗੁਰਦੁਆਰੇ, ਕਿਉਂਕਿ ਹੁਣ ਸਿੱਖ ਦੁਨੀਆ ਭਰ ਤੋਂ ਉੱਥੇ ਜਾਣ ਲੱਗ ਪਏ ਆ, ਉਹ ਖੋਲ੍ਹੇ ਗਏ ਆ ਤੇ ਸਤਾਰਾਂ ਨਵੇਂ ਗੁਰਦੁਆਰੇ ਰੀਸਟੋਰ ਕੀਤੇ ਜਾ ਰਹੇ।
ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ।
ਮੈਨੂੰ ਸਾਰੀ ਲਿਸਟ ਉਹਨਾਂ ਨੇ ਦਿੱਤੀ।
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਤੇ ਮੈਂ ਭਾਰਤ ਦੀ ਹਕੂਮਤ ਨੂੰ ਤੇ ਇੱਥੋਂ ਦੀ ਸਰਕਾਰ ਨੂੰ ਪੁੱਛਦਾ ਵਾਂ, ਤੁਸੀਂ ਸਾਨੂੰ ਇਸ ਦੇਸ਼ ਦੇ ਨਾਗਰਿਕ ਨਹੀਂ ਮੰਨਦੇ?
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲ੍ਹੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਦੂਜੇ ਮੁਲਕਾਂ ਦੇ ਵਿੱਚ ਸਾਡੇ ਗੁਰਦੁਆਰੇ ਖੋਲ੍ਹੇ ਜਾ ਰਹੇ ਆ ਤੇ ਸਾਡੇ ਮੁਲਕ ਦੇ ਵਿੱਚ ਤੁਸੀਂ ਸਾਡੇ ਗੁਰਦੁਆਰੇ ਢਾਉਣਾ ਚਾਹੁੰਦੇ ਹੋ।
ਮਿਨੋਰਿਟੀ ਉਹ ਕੌਮ, ਸਿੱਖ ਕੌਮ
ਮਿਨੋਰਟੀ ਉਹ ਕੌਮ, ਸਿੱਖ ਕੌਮ
ਆ, ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਆ ਪਿੱਛੇ ਜੇ ਰਾਜ ਸਭਾ ਦੇ ਵਿੱਚ ਅੰਕੜੇ ਪੇਸ਼ ਹੋਏ, ਅੱਜ ਵੀ ਸਭ ਤੋਂ ਜ਼ਿਆਦਾ ਜੰਗੀ ਵਿਧਵਾਵਾਂ ਵਾ ਜਿਹੜੀਆਂ ਫੌਜ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਆ, ਉਹ ਜੰਗੀ ਵਿਧਵਾਵਾਂ ਅੱਜ ਵੀ ਪੰਜਾਬ ਤੋਂ ਆ।
ਅੱਜ ਵੀ ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ।
ਅੱਜ ਵੀ ਅੱਜ ਵੀ ਬਾਰਡਰ ਤੇ ਲੜਨ ਦੀ ਗੱਲ ਆਵੇ ਤੇ ਸਿੱਖ ਤੇ ਪੰਜਾਬੀ ਖੜਾ।
ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ।
ਕੋਈ ਬਾਹਰੋਂ ਹਮਲੇ ਦੀ ਗੱਲ ਆਵੇ ਤੇ ਸਿੱਖ ਪੰਜਾਬੀ ਹਿੱਕ ਡਾਹ ਕੇ ਖੜਦਾ।
ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਆਜ਼ਾਦੀ ਦੀ ਲੜਾਈ ਦੀ ਗੱਲ ਆਈ ਤਾਂ ਸਿੱਖਾਂ ਨੇ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ।
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਇਹੋ ਜੀ ਬਹਾਦਰ ਕੌਮ ਸਿੱਖ ਕੌਮ, ਜਿਹੜੀ ਜਜ਼ਬਾਤੀ ਕੌਮ ਹੈ, ਜਿਹੜੀ ਬਹਾਦਰ ਕੌਮ ਹੈ, ਜਿਹੜੀ ਇਮਾਨਦਾਰ ਕੌਮ ਹੈ,
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।
ਉਸ ਕੌਮ ਨੂੰ ਕੋਈ ਵੀ ਉਜਾੜਨ ਦੀ ਭਾਵਨਾ ਰੱਖੇ, ਇਹ ਮੁਲਕ ਦੇ ਹਿੱਤ ਦੇ ਵਿੱਚ ਨਹੀਂ ਹੈ।